ਮੇਰਾ ਨਾਮ ਪ੍ਰੇਮ ਸ਼ੰਕਰ ਹੈ ਜੀ।
ਜੀ।
ਔਰ ਮੈਂ ਇੱਕ ਆਪਣੀ U R M U union ਦਾ ਸੇਵਾਦਾਰ ਹੈ ਤੇ ਮੇਰੀ ਬੇਨਤੀ ਇਹੋ ਹੀ ਹੈ ਸਾਥੀਓ, ਕਈ ਸਾਰੇ ਰੇਲ ਕਰਮਚਾਰੀਆਂ ਨੂੰ ਅਸੀਂ ਇਹੋ ਹੀ ਕਹਿੰਦੇ ਆ ਕਿ ਹੁੰਮ ਹੁਮਾ ਕੇ U R M U ਨੂੰ ਅੱਗੇ ਲੈ ਕੇ ਆਓ, ਕਿ ਜਿਹੜਾ ਇੱਕ U R M U ਜਿਹੜੀ ਹੈ ਤੁਹਾਡੇ ਨਾਲ ਚੌਵੀ ਘੰਟੇ ਖੜੀ ਹੈ। ਜਿੰਨੇ ਵੀ ਸਾਡੇ ਕਾਰਜਕਰਤਾ ਹੈਗੇ ਆ, ਬਹੁਤ ਅੱਛੇ ਔਰ ਬਹੁਤ ਸੁਲਝੇ ਹੋਏ ਹੈਗੇ ਆ। ਸਾਡੇ ਬ੍ਰਾਂਚ ਸੈਕਟਰੀ ਸਾਹਿਬ ਵੀ ਸ਼੍ਰੀ ਨਰੇਸ਼ ਕੁਮਾਰ ਜੀ ਬਹੁਤ ਅੱਛਾ ਵਰਕਿੰਗ ਕਰ ਰਹੇ ਆ। ਤੇ ਮੈਂ ਦੇਖੋ, ਦਿਨ ਬ ਦਿਨ ਜਿਹੜੀਆਂ ਰੇਲ ਦੇ ਵਿੱਚ ਘਟਨਾਵਾਂ ਹੋ ਰਹੀਆਂ ਉਹ ਸਟਾਫ ਦੀ ਕਮੀ ਹੋ ਰਹੀ ਹੈ ਤੇ ਮੈਂ ਉਹਦੇ ਬਾਰੇ ਵੀ ਕਹਿਣਾ ਚਾਹੁੰਦਾ ਕਿ ਇਹ ਸੇਫਟੀ ਦੇ ਨਾਲ ਖਿਲਵਾੜ ਹੋ ਰਹੀ ਹੈ।
ਜੀ ਜੀ ਜੀ।
ਤੇ ਸਾਰੇ ਸਾਥੀਆਂ ਨੂੰ, ਰੇਲ ਕਰਮਚਾਰੀਆਂ ਨੂੰ ਇਹੋ ਹੀ ਬੇਨਤੀ ਹੈ ਮੇਰੀ ਕਿ ਹੁੰਮ ਹੁਮਾ ਕੇ U R M U ਨੂੰ ਲੈ ਕੇ ਅੱਗੇ ਆਵੋ, ਕਿ ਜਿਹੜਾ ਤੁਹਾਡੀਆਂ ਸਾਰੀਆਂ ਸਮੱਸਿਆ ਨੂੰ ਇਹ ਹੱਲ ਕਰੇਗੀ। ਔਰ ਸਾਡੇ ਜਨਰਲ ਸੈਕਟਰੀ ਸ਼੍ਰੀ ਬੀਸ਼ੀ ਸ਼ਰਮਾ ਜੀ ਔਰ ਅਸਿਸਟੈਂਟ ਜਨਰਲ ਸੈਕਟਰੀ ਸ਼੍ਰੀ ਪੀਟੀ ਸ਼ਰਮਾ ਜੀ ਔਰ ਡਿਵੀਜ਼ਨ ਸੈਕਟਰੀ ਸ਼੍ਰੀ ਰਜੇਸ਼ ਕੁਮਾਰ ਜੀ ਬਹੁਤ ਅੱਛੇ ਔਰ ਬਹੁਤ ਵਧੀਆ ਨੇਤਾ ਹੈਗੇ ਆ ਔਰ ਅੱਛਾ ਕੰਮ ਕਰ ਰਹੇ ਹੈਗੇ ਆ ਔਰ ਬਹੁਤ ਕੰਮ ਕੀਤਾ ਵੀ ਹੈ।
ਜੀ। ਜੀ।
ਤੇ ਮੈਂ ਸਾਰੇ ਰੇਲ ਕਰਮਚਾਰੀਆਂ ਨੂੰ ਇਹੋ ਬੇਨਤੀ ਕਹਿਣਾ ਕਰਨਾ ਚਾਹੁੰਦਾ ਕਿ ਸਾਰੇ ਰੇਲ ਕਰਮਚਾਰੀ ਇਕੱਠੇ ਹੋ ਕੇ ਅੱਗੇ ਆਓ। ਔਰ ਇੰਨੇ ਦੇਖੋ, ਇੰਨੀਆਂ ਟਰੇਨਾਂ ਚੱਲ ਰਹੀਆਂ, ਦਿਨ ਬ ਦਿਨ ਸਟਾਫ ਦੀ ਕਮੀ ਹੋ ਰਹੀ ਹੈ ਔਰ ਇਹ ਸੇਫਟੀ ਨੂੰ ਜਿਹੜੀ ਹੈ, ਸੇਫਟੀ ਨੂੰ ਖਿਲਵਾੜ ਕਰ ਰਹੇ ਆ। ਔਰ ਦੇਖੋ, ਗੱਡੀਆਂ ਜੰਮੂ ਤੋਂ ਚੱਲ ਕੇ ਕੰਨਿਆ ਕੁਮਾਰੀ ਤੱਕ ਜਾ ਰਹੀਆਂ ਔਰ ਇੰਨੇ ਲੰਮੇ ਰੂਟਾਂ ਤੇ ਹਰ ਰਨਿੰਗ ਸਟਾਫ ਦੇ ਨਾਲ, ਹਰ ਗੈਂਗਮੈਨ ਦੇ ਨਾਲ, ਹਰ ਕਰਮਚਾਰੀ ਦੇ ਨਾਲ ਇਹ ਦਿਨ ਬ ਦਿਨ ਸਟਾਫ ਨੂੰ ਘੱਟ ਕਰੀ ਜਾ ਰਹੇ ਆ ਔਰ ਠੇਕੇਦਾਰੀ ਪਰੰਪਰਾ ਜਿਹੜੀ ਵਧਾਈ ਜਾ ਰਹੀ ਹੈ।
ਜੀ। ਜੀ। ਜੀ।
ਤੇ ਅਸੀਂ ਇਸ ਠੇਕੇਦਾਰੀ ਪਰੰਪਰਾ ਦਾ ਵੀ ਵਿਰੋਧ ਕਰਦੇ ਹਾਂ ਔਰ ਅਸੀਂ ਇਹ ਕਹਿੰਦੇ ਆ ਵੀ ਜਲਦ ਤੋਂ ਜਲਦ ਜਲਦ ਇਹ U R M U ਜਿਹੜੀ ਹੈ ਇੱਕ ਅੱਗੇ ਹੋ ਕੇ ਆਵੇਗੀ ਔਰ ਇਹ ਠੇਕੇਦਾਰੀ ਪ੍ਰ- ਪ੍ਰ- ਪ੍ਰਥਾ ਜਿਹੜੀ ਹੈਗੀ ਆ, ਇਹਨੂੰ ਅਸੀਂ ਖਤਮ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਜੀ। ਜੀ।
ਔਰ O P S ਜਿਹੜੀ ਹੈ ਅਸੀਂ ਲਾਗੂ ਕਰਾਵਾਂਗੇ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈਗੀ ਆ, ਉਹ ਸਭ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਹਰ ਕਰਮਚਾਰੀ ਦੀ ਇੱਕ ਬੁਢਾਪੇ ਦੀ ਲਾਠੀ ਹੈਗੀ ਆ, ਉਹਨਾਂ ਦੇ ਬੱਚਿਆਂ ਦਾ ਵੀ ਸਹਾਰਾ ਹੈਗਾ।
ਜੀ।
ਤੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਸਾਰੇ ਕਰਮਚਾਰੀਆਂ ਨੂੰ ਇਹੋ ਹੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਐਨ ਪੀ ਐਸ ਜਿਹੜੀ ਆ ਉਹਨੂੰ ਰੱਦ ਕੀਤਾ ਜਾਵੇ, O P S ਨੂੰ ਲਾਗੂ ਕੀਤਾ ਜਾਵੇ।
ਜੀ।
ਤੇ ਇਹੋ ਹੀ ਮੇਰੀ ਸਾਰੇ ਸਟਾਫ ਦੇ ਨਾਲ, ਸਾਰੇ ਸਾਥੀਆਂ ਨਾਲ, ਮੈਂ ਆਪਣੀ ਸਾਰੀ ਟੀਮ ਦੇ ਨਾਲ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਸਾਥੀਓ, ਕਿ ਇਹੋ ਹੀ ਮੁੱਦਾ ਸਾਡਾ U R M U ਨੂੰ ਅੱਗੇ ਲੈ ਕੇ ਆਓ, ਕਿ ਜਿਹੜਾ U R M U ਤੁਹਾਨੂੰ ਇੱਕ ਅੱਗੇ ਤੱਕ, ਤੁਹਾਨੂੰ ਅੱਗੇ ਦੇ ਮੁਕਾਮ ਤੱਕ ਪਹੁੰਚਾਵੇ।
ਠੀਕ।
ਜੀ ਆਪਣਾ?
Branch secretary, U R M engineering branch, Jalandhar city.
ਜੀ।
राम बाबू मीणा मेरा नाम है।
जी।
ये इलेक्शन हमारी बहुत लेट हो रही है। दो हज़ार अठारह में हुई थी, लेकिन ये भारत सरकार की गलत मजदूर विरोधी नीतियों के तहत नहीं हो सकी।
जी।
अब जाकर के ये साढ़े ग्यारह साल में लेट हुआ ना। एवरी पाँच ईयर में, पाँच साल बाद में इलेक्शन होती थी।
ਓਕੇ ਜੀ।
हमारा प्रमुख मुद्दा है, एन पी एस दिया पहले, फिर बाद में यू पी एस हमारे ऊपर थोप दिया, तो हमने O P S के लिए है ये इलेक्शन होंगे और रेलवे का निजीकरण के लिए ये यूनियन के इलेक्शन होते हैं।
जी।
एन एफ I R की ब्रांच है हमारी उत्तरी रेलवे मजदूर यूनियन।
ਜੀ।
तो इसका जो एन एफ I R है, तो उसकी जो मेन मुद्दा है कि O P S बहाल की जाए, क्योंकि जबकि एम पी और एम एल ए को O P S मिलती है, तो हम रेल कर्मचारी को, जब कि हम साठ साल में ऐसे बुढ़ा होकर जाता है, कई बीमारियां साथ में ले जाता है।
ਜੀ। ਜੀ। जी। जी।
हम ये बाकी फैसले लेंगे। बाकी मजदूर एक मजदूरों की यूनियन है और मजदूर एकता जिंदाबाद और U R M जिंदाबाद, एन एफ I R जिंदाबाद। जय।